ਆਪਾਂ ਨੇ ਔਲਿਆਂ ਨੂੰ ਕੱਦੂਕਸ ਕਰ ਲੈਣਾ। ਕਾਲੀ ਮਿਰਚ, ਸੌਂਫ, ਸਰੋਂ ਦਾ ਤੇਲ। ਇਹ ਜੇ ਅੱਧਾ ਕਿਲੋ ਔਲੇ ਆ, ਅੱਧਾ ਲੀਟਰ ਤੇਲ ਲੈ ਲਿਆ ਮੈਂ ਸਰੋਂ ਦਾ। ਬਿਲਕੁਲ ਪਤਲਾ ਹੋ ਗਿਆ। ਜਿਵੇਂ ਆਪਾਂ ਅੰਬ ਦੀ ਚਟਣੀ ਨੂੰ ਰੱਖਦੇ ਆ ਨਾ, ਆਪਾਂ ਸਿਰਫ ਇਹਦੇ ਵਿੱਚ ਨਮਕ ਪਾ ਕੇ, ਖੁੱਲਾ ਤੇਲ ਪਾ ਕੇ, ਬਾਰ-ਬਾਰ ਕਹਿ ਰਹੀ ਆ, ਖੁੱਲਾ ਤੇਲ ਪਾ ਕੇ, ਨਾਲ ਨਿੰਬੂ ਦਾ ਸੱਤ ਪਾ ਕੇ, ਨਿੰਬੂ ਦਾ ਰਸ, ਚਾਰ ਪੰਜ ਨਿੰਬੂਆਂ ਦਾ ਰਸ ਪਾ ਦਿਓ। ਸਾਫ ਸੁਥਰੇ ਕੱਚ ਦੇ ਜਾਰ ਵਿੱਚ ਪਾ ਕੇ ਰੱਖ ਦਿਓ ਪੂਰੇ ਸਾਲ ਭਰ ਲਈ। ਤੇਲ ਖੁੱਲਾ ਹੋਣਾ ਚਾਹੀਦਾ, ਭਿੱਜੀ ਹੋਣੀ ਚਾਹੀਦੀ ਆ। ਉਹਨੂੰ ਆਪਾਂ ਜਿਵੇਂ ਅੰਬ ਦੀ ਚਟਣੀ ਨੂੰ ਥੋੜਾ ਥੋੜਾ ਕੱਢ ਕੇ ਖਾਂਦੇ ਆ, ਆਪਣੇ ਮੁਤਾਬਕ ਤੁਸੀਂ ਥੋੜਾ ਪਿਆਜ਼ ਪਾ ਕੇ ਤੜਕਾ ਲਾ ਕੇ ਵੀ ਖਾ ਸਕਦੇ ਆ। ਚਟਣੀ ਆ ਜਿਹੜੀ ਆਪਣੀ ਕੋਸੀ ਜੀ ਹੋ ਗਈ, ਇਹਦੇ ਵਿੱਚ ਆਪਾਂ ਨੇ ਸੌਂਫ ਤੇ ਕਾਲੀ ਮਿਰਚ ਦਾ ਖੜਵਾ ਖੜਵਾ ਜਿਹਾ ਮਸਾਲਾ, ਇਹ ਨਮਕ, ਮਿਰਚ ਤੇ ਹਲਦੀ ਤੇ ਥੋੜੀ ਜਿਹੀ ਕਲੌਂਜੀ, ਥੋੜੇ ਜਿਹੇ ਚਿਲੀ ਫਲੇਕਸ। ਅੱਧਾ ਕਿਲੋ ਔਲੇ ਆ, ਅੱਧਾ ਕਿਲੋ ਸ਼ੱਕਰ ਆ ਜਿਹੜੀ ਪਾ ਸਕਦੇ ਆ।